ਸੋ ਦਿੱਲੀ ਵਿਧਾਨ ਸਭਾ ਸੈਸ਼ਨ ਦੌਰਾਨ ਆਤਿਸ਼ੀ ਮਾਰਲੀਨਾ ਦੇ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ ਕੀਤੀ ਗਈ ਟਿੱਪਣੀ ਦੇ ਵਿਰੋਧ ਦੇ ਵਿੱਚ ਅਕਾਲੀਦਲ ਦੇ ਵੱਲੋਂ ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਆਤਿਸ਼ੀ ਦਾ ਪੁਤਲਾ ਸਾੜਿਆ ਗਿਆ ਤੇ ਉਸ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ। ਸੋ ਅਕਾਲੀ ਆਗੂ ਵਿਨਰਜੀਤ ਸਿੰਘ ਗੋਲਡੀ ਨੇ ਆਤਿਸ਼ੀ ਦੇ ਬਿਆਨ ਦੀ ਨਿੰਦਾ ਕਰਦੇ ਹੋਏ ਪੱਤਰਕਾਰਾਂ ਦੇ ਹੱਕ ਦੇ ਵਿੱਚ ਵੀ ਸਟੈਂਡ ਲਿਆ ਤੇ ਕਿਹਾ ਕਿ ਸਰਕਾਰ ਦੇ ਵੱਲੋਂ ਪੱਤਰਕਾਰਾਂ ਉੱਤੇ ਪਰਚੇ ਦਰਜ ਕਰਨਾ ਬੇਹੱਦ ਗਲਤ ਹੈ।
ਬਹੁਤ ਹੀ ਮੰਦਭਾਗਾ ਕੰਮ, ਬਹੁਤ ਹੀ ਮਾੜੀ ਗੱਲ ਕਿ ਸਾਡੇ ਗੁਰੂਆਂ ਦਾ ਸਨਮਾਨ ਤਾਂ ਕੀ ਕਰਨਾ ਸੀ, ਉਹਨਾਂ ਬਾਰੇ ਮਾੜੀ ਸ਼ਬਦਾਵਲੀ ਜਿਹੜੀ ਵਿਧਾਨ ਸਭਾ ਦੇ ਵਿੱਚ ਬੋਲੀ ਗਈ, ਪਵਿੱਤਰ ਸਦਨ ਦੇ ਵਿੱਚ ਬੋਲੀ ਗਈ, ਇਹ ਤੋਂ ਮਾੜਾ ਕੰਮ ਕਦੇ ਤੁਸੀਂ ਕੋਈ ਲੀਡਰ ਨਹੀਂ ਦੇਖ ਸਕੋਗੇ। ਤੇ ਇਹ ਇਕੱਲਾ ਇਹਨਾਂ ਨਹੀਂ, ਇਹ ਸ਼ੁਰੂਆਤ ਜਿਹੜੀ ਹੈ, ਇਹ ਭਗਵੰਤ ਮਾਨ ਵੀ ਇਹੀ ਕੰਮ ਕਰਦਾ, ਕੇਜਰੀਵਾਲ ਵੀ ਇਹੀ ਕੰਮ ਕਰਦਾ। ਤੇ ਪੰਜਾਬ 'ਚ ਜਿਸ ਦਿਨ ਦੀ ਦੇਸ਼ 'ਚ ਮੰਨ ਲਓ ਇਹ ਆਮ ਆਦਮੀ ਪਾਰਟੀ ਆਈ ਹੈ, ਤੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਤੁਸੀਂ ਇੱਕ ਚੀਜ਼ ਨੋਟਿਸ ਕਰੋਗੇ ਕਿ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ, ਜਾਤ ਦੇ ਨਾਂ ਤੇ ਪੂਰੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ। ਤੇ ਆਹੀ ਜਿਹੜੇ ਸਿਸੋਦੀਆ ਹੋਰੀ ਸ਼ਾਮ ਦਾਮ ਦੰਡ ਭੇਦ ਜਿਹੜਾ ਇਹ ਬੋਲਦੇ ਸੀ, ਉਹ ਇਹ ਗੱਲ ਦਾ ਸਬੂਤ ਹੈ ਕਿ ਇਹ ਲੋਕ ਆਪਣੀ ਸਿਆਸਤ ਵਾਸਤੇ, ਇਹ ਸਿਆਸਤ ਤੇ ਕਾਬਜ ਹੋਣ ਵਾਸਤੇ ਕੁਝ ਵੀ ਕਰ ਸਕਦੇ ਨੇ। ਕੋਈ ਚੀਜ਼ ਇਹੋ ਜਿਹੀ ਨਹੀਂ ਹੈ ਜਿਹੜੀ ਇਹ ਛੱਡ ਦੇਣਗੇ। ਅੱਜ ਵੀ ਜੇ ਗੋਲਕਾਂ ਤੇ ਸਵਾਲ ਹੁੰਦਾ, ਅੱਜ ਵੀ ਭਗਵੰਤ ਮਾਨ ਬੋਲਦਾ, ਇਹਨਾਂ ਦਾ ਮਕਸਦ ਇੱਕੋ ਇੱਕ ਹੈ ਕਿ ਯਾਰ ਦੇਖੋ, ਦੂਜੀ ਇਹ ਵੀ ਹੈ, ਆਤਿਸ਼ੀ ਜਿਹੜੀ ਹੈ ਉਹ ਕਿਸੇ ਹੋਰ ਧਰਮ ਦੀ ਹੈ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਯਾਰ ਇਹ ਨਹੀਂ ਹੈ ਕਿ ਜੇ ਸਾਡੇ ਧਰਮ ਤੇ ਕੋਈ ਟਿੱਪਣੀ ਕਰੂਗਾ ਫਿਰ ਬਰਦਾਸ਼ਤ ਨਹੀਂ ਹੋਊਗਾ। ਸੋ ਇਹ ਲੋਕ ਜਿਹੜੇ ਨੇ, ਇਹਨਾਂ ਦਾ ਮੁੱਖ ਮਕਸਦ ਸੱਤਾ ਹੈ।
ਉਹਨਾਂ ਵੱਲੋਂ ਕਿਹਾ ਗਿਆ ਹੈ, ਟਵੀਟ ਵੀ ਕੀਤਾ ਗਿਆ, ਕਹਿੰਦੇ ਭਾਜਪਾ ਦੀ ਰੰਜਿਸ਼ ਦਾ ਸ਼ਿਕਾਰ ਹੋਏ ਨੇ, ਉਹਨਾਂ ਵੱਲੋਂ ਇਦਾਂ ਦੇ ਕੋਈ ਸ਼ਬਦ ਨਹੀਂ ਵਰਤੇ ਗਏ ਸੀਗੇ। ਉਹ ਪ੍ਰਦੂਸ਼ਣ ਦੇ ਉੱਪਰ ਚਰਚਾ ਹੋ ਰਹੀ ਸੀ, ਉਸ ਨੂੰ ਟਾਲਣ ਲਈ ਝੂਠੇ ਸਬਟਾਈਟਲ ਚਲਾਏ ਗਏ।
ਉਹਨਾਂ ਨੂੰ ਇਹ ਕਹੋ ਵੀਡੀਓ ਸਾਹਮਣੇ ਹੈ, ਫੇਰ ਚਲੋ ਐਂ ਕਹਤਾ 5 ਮਿੰਟਾਂ ਸਦਨ ਵਾਲੀ ਵੀਡੀਓ ਆ ਕੇ ਇਹ ਵੀ ਕਹਿਤਾ ਵੀ ਜੇ AI generator ਹੈ, ਇਹ ਗਲਤ ਹੋ ਗਿਆ। ਇਹ ਕਿਵੇਂ ਹੋ ਗਿਆ ਜੀ? 5 ਮਿੰਟ 'ਚ ਕਲੀਅਰ ਹੋ ਜਾਂਦੀ ਹੈ। ਮੈਂ ਤਾਂ ਕਹਿਣਾ ਜਿਹੜੇ ਸੀਪੀ ਨੇ ਪਰਚਾ ਦਿੱਤਾ ਹੈ ਵਿਧਾਨ ਸਭਾ ਦੀ ਪ੍ਰਾਪਰਟੀ ਨੂੰ ਕਰਕੇ, ਉਹਤੇ ਪਰਚਾ ਹੋਣਾ ਚਾਹੀਦਾ ਉਲਟਾ। ਤੇ ਦੂਜੇ ਪਾਸੇ ਆਤਿਸ਼ੀ ਨੂੰ ਜੇ ਪ੍ਰੋਬਲਮ ਸੀ, ਵਿਧਾਨ ਸਭਾ 'ਚ ਗੱਲ ਕਰਦੇ। ਚਲੋ ਵਿਧਾਨ ਸਭਾ ਦੀ ਗੱਲ ਹੈ, ਜੇ ਐਡਾ ਮਾੜਾ ਫਿਰ ਪੰਜਾਬ 'ਚ ਕਾਹਦੇ ਵਾਸਤੇ ਐਡੀ ਚਰਚਾ ਕਰ ਰੱਖੀ ਹੈ ਤੁਸੀਂ ਜੀ? ਪੰਜਾਬ ਦੇ ਵਿੱਚ ਪਰਚਾ ਕਰਨ ਦੀ ਕੀ ਲੋੜ ਹੈ? ਦਿੱਲੀ 'ਚ ਪਰਚਾ ਕਰਾਓ ਜਿਹਤੋਂ ਕਰਾਉਣਾ ਤੁਸੀਂ, ਸ਼ਿਕਾਇਤ ਦਿਓ ਤੁਸੀਂ। ਉਹ ਜਾਣ ਬੁੱਝ ਕੇ ਬੋਲਿਆ ਗਿਆ, ਉਹ ਤੋਂ ਬਾਅਦ ਉਹਨੂੰ ਡਾਇਵਰਟ ਕਰਨ ਵਾਸਤੇ ਵੀ ਜੀ ਇਹ ਕਰਤਾ ਜੀ। ਆਮ ਆਦਮੀ ਪਾਰਟੀ ਜਿਹੜੀ ਸ਼ੁਰੂ ਤੋਂ ਇੱਕੋ ਕੰਮ ਤੇ ਏਜੰਡੇ ਚੱਲਦੀ ਹੈ, ਝੂਠ ਤੇ, ਗੱਪ ਤੇ, ਪ੍ਰੋਪੇਗੰਡੇ ਤੇ, ਸੋਸ਼ਲ ਮੀਡੀਆ ਤੇ ਪ੍ਰੋਪੇਗੰਡੇ ਤੇ, ਦੂਜੇ ਦੀ ਕਿਰਦਾਰ ਕੁਸ਼ੀ ਕਰਨ ਤੇ। ਸੋ ਇਹੋ ਜਿਹਾ ਜਿਹੜਾ ਇਹਨਾਂ ਦਾ ਪ੍ਰੋਪੇਗੰਡਾ ਉਹ ਚੱਲ ਰਿਹਾ। ਹੁਣ ਵੀ ਇਹ ਉਸੇ ਚੀਜ਼ 'ਚ ਨੇ, ਪਰ ਲੋਕ ਇਹ ਚੀਜ਼ ਨੂੰ ਸਮਝ ਚੁੱਕੇ ਨੇ। ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਜਿਹੜੀ ਗੱਪ ਦੀ ਦੁਕਾਨ ਹੈ, ਝੂਠ ਦੀ ਦੁਕਾਨ ਹੈ, ਇਹ ਬੜੀ ਦੇਰ ਤੋਂ ਚੱਲੀ ਆਉਂਦੀ ਹੈ, ਪਰ ਹੁਣ ਉਹ ਬੰਦ ਹੋਣ ਤੇ ਤਿਆਰ ਹੈ। ਤਾਂ ਕਰਕੇ ਇਹਨਾਂ ਨੂੰ ਇਹ ਚੀਜ਼ਾਂ ਤੇ ਮਿਰਚਾਂ ਲੱਗਦੀਆਂ ਨੇ।
ਅੱਜ ਪੁਤਲਾ ਫੂਕਿਆ, ਹੁਣ ਕਾਰਵਾਈ ਦੀ ਮੰਗ ਰੱਖ?
ਬਿਲਕੁਲ, ਡੈਫੀਨੇਟਲੀ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਅਸੀਂ ਤਾਂ ਕਹਾਂਗੇ ਸਾਰੀਆਂ ਸਿੱਖ ਸੰਗਤਾਂ ਨੋਟਿਸ ਲੈਣ, ਸਿੱਖ ਜਥੇਬੰਦੀਆਂ ਨੋਟਿਸ ਲੈਣ, ਤਕੜੇ ਹੋ ਕੇ ਇਹਨਾਂ ਤੇ ਕਾਰਵਾਈ ਕਰਾਓ ਤਾਂ ਕਿ ਇਹ ਲੋਕ ਅੱਗੇ ਤੋਂ ਇਹੋ ਜਿਹਾ ਗਲਤੀ ਨਾ ਕਰ ਸਕਣ।
ਇੱਕ ਦਿੱਲੀ ਵਿਧਾਨ ਸਭਾ ਵੱਲੋਂ ਡੀਜੀਪੀ ਪੰਜਾਬ, ਸਾਈਬਰ ਹੈੱਡ ਤੇ ਸੀਪੀ ਨੂੰ ਜਿਹੜਾ ਤਲਬ ਨੋਟਿਸ ਜਾਰੀ ਹੋਇਆ?
ਹਾਂ, ਮੈਂ ਤਾਂ ਕਹਿੰਦਾ ਜੀ ਕਰਨਾ ਚਾਹੀਦਾ। ਉਲਟਾ ਮੈਂ ਮੁੱਖ ਮੰਤਰੀ, ਗ੍ਰਹਿ ਮੰਤਰੀ ਹੈ ਉਹ, ਮੁੱਖ ਮੰਤਰੀ ਨੂੰ ਨੋਟਿਸ ਜਾਰੀ ਕਰੋ, ਮੁੱਖ ਮੰਤਰੀ ਨੂੰ ਬੁਲਾਓ, ਕਿਉਂਕਿ ਗ੍ਰਹਿ ਮੰਤਰੀ ਉਹ ਹੈ ਪੰਜਾਬ ਦਾ। ਭਗਵੰਤ ਮਾਨ ਨੂੰ ਬੁਲਾਇਆ ਜਾਵੇ ਵੀ ਇਹੋ ਜਿਹੀ ਕਾਰਵਾਈ ਕਿਹਦੇ ਕਹਿਣ ਤੇ ਹੋਈ ਹੈ। ਸੀਪੀ ਕੋਈ ਇਕੱਲਾ ਤਾਂ ਕਰ ਨਹੀਂ ਸਕਦਾ, ਸ਼ਿਕਾਇਤ ਦਿੱਤੀ ਹੈ। ਗ੍ਰਹਿ ਮੰਤਰੀ ਜਦੋਂ ਉਹ ਗੱਲ ਕਰਦੇ ਨੇ ਤਾਂ ਗ੍ਰਹਿ ਮੰਤਰੀ ਵੀ ਤਾਂ ਇਹਦਾ ਜ਼ਿੰਮੇਵਾਰ ਹੋਊਗਾ। ਜਦੋਂ ਪੰਜਾਬ 'ਚ ਸਾਡੀ ਸਰਕਾਰ ਸੀ, ਸਾਰਾ ਕੁਝ ਗ੍ਰਹਿ ਮੰਤਰੀ ਤੇ ਪਾਉਂਦੇ ਸੀ ਭਾਈ, ਫਿਰ ਜੇ ਸਾਡੇ ਵੇਲੇ ਗ੍ਰਹਿ ਮੰਤਰੀ ਜ਼ਿੰਮੇਵਾਰ ਸੀ, ਫਿਰ ਅੱਜ ਤੁਸੀਂ ਵੀ ਜ਼ਿੰਮੇਵਾਰ ਹੋ। ਇਸ ਕਰਕੇ ਗ੍ਰਹਿ ਮੰਤਰੀ, ਮੈਂ ਤਾਂ ਕਹਿੰਦਾ ਭਗਵੰਤ ਮਾਨ ਨੂੰ ਵੀ ਬੁਲਾਓ ਜੀ।
ਇੱਕ ਸੁਖਪਾਲ ਖਹਿਰਾ ਲਾਈਵ ਹੋ ਕੇ ਦੱਸ ਰਿਹਾ, ਕਹਿੰਦੇ ਵੀ ਉਹ ਜਿਹੜੀ ਆਤਿਸ਼ੀ ਵਾਲੀ ਵੀਡੀਓ ਪੇਜਾਂ ਤੇ ਪਾਈ, ਸੁਖਬੀਰ ਬਾਦਲ ਤੇ ਪ੍ਰਗਟ ਸਿੰਘ, ਸੁਖਪਾਲ ਖਹਿਰਾ ਤੇ ਕਪਿਲ ਮਿਸ਼ਰਾ ਤੇ ਜਿਹੜਾ ਪਰਚਾ ਦਰਜ ਹੋਇਆ ਜਲੰਧਰ ਦੇ ਵਿੱਚ।
ਜੀ, ਉਹ ਦੇਖੋ ਸਾਰਿਆਂ ਤੇ ਇਹਨਾਂ ਦਾ ਕੋਈ ਪਰਚੇ ਕਰੀ ਜਾਓ ਜੀ, ਇਹਨਾਂ ਤੋਂ ਡਰਦਾ ਹੁਣ ਕੋਈ? ਆ ਰਹਿ ਗਏ 6 ਮਹੀਨੇ, 8 ਮਹੀਨੇ, ਜਿੰਨੇ ਮਰਜ਼ੀ ਪਰਚੇ ਪਾ ਲਓ, 6 ਮਹੀਨੇ ਅੰਦਰ ਰੱਖ ਲਓ ਤਾਂ ਵੀ ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਜੋ ਮਰਜ਼ੀ ਕਰ ਲੈ, ਜਿੱਦੇ ਬਾਹਰ ਆ ਗਏ ਚੀਕਾਂ ਕਢਾ ਦਾਂਗੇ, ਪਰਵਾਹ ਨਾ ਕਰ।
ਪੱਤਰਕਾਰਾਂ ਉੱਪਰ ਵੀ ਪਰਚੇ ਦਰਜ ਕੀਤੇ ਜਾ ਰਹੇ ਨੇ।
ਉਹ ਤਾਂ ਯਾਰ ਮੈਂ ਤਾਂ ਜਦੋਂ ਇਹਨਾਂ ਨੂੰ ਤੁਸੀਂ ਸਵਾਲ ਕਰੋਗੇ, ਜਦੋਂ ਇਹਨਾਂ ਦੇ ਖਿਲਾਫ ਕੋਈ ਗੱਲ ਕਰੋਗੇ, ਜਿਹੜੀ ਚੀਜ਼ ਤਾਂ ਇਹਨਾਂ ਨੂੰ ਸਹੀ ਲੱਗਦੀ ਹੈ ਉਹ ਤਾਂ ਸਹੀ ਹੈ, ਉਹ ਤਾਂ ਬਿਲਕੁਲ ਮਤਲਬ ਇਹਨਾਂ ਨੇ ਕਹਿਣਗੇ ਸਹੀ ਵੀਡੀਓ ਹੈ।
ਹੋਈ ਜਾ ਰਹੀ ਹੈ।
ਜਿਹੜੀ ਚੀਜ਼ ਇਹਨਾਂ ਨੂੰ ਲੱਗਦੀ ਹੈ ਕਿ ਸਾਡੇ ਖਿਲਾਫ ਜਾਂਦੀ ਹੈ, ਫਿਰ ਉਹ AI generator ਬਣ ਜਾਂਦੀ ਹੈ, ਉਹ ਗਲਤ ਹੋ ਜਾਂਦੀ ਹੈ। ਤੇ ਉਹਦੇ ਲਈ ਜੇ ਕੋਈ ਬੋਲਦਾ, ਅੱਜ ਪੰਜਾਬ ਦੀ ਆਵਾਜ਼ ਬੁਲੰਦ ਕਰਦਾ, ਉਹ ਚਾਹੇ ਪੱਤਰਕਾਰ ਹੈ ਚਾਹੇ ਆਮ ਆਦਮੀ ਹੈ, ਉਹਦੇ ਤੇ ਪਰਚਾ ਸੁਭਾਵਿਕ ਹੈ। ਤੇ ਪਰਚੇ ਪੁਰਚੇ ਕੋਈ ਗੱਲ ਨਹੀਂ, ਮਰਦਾਂ ਦੇ ਪਰਚੇ ਹੁੰਦੇ ਨੇ ਯਾਰ, ਬੰਦਿਆਂ ਦੇ ਪਰਚੇ ਹੁੰਦੇ ਨੇ, ਕਿਸੇ ਹੋਰ ਤੇ ਪਰਚਾ ਥੋੜਾ ਹੋਣਾ। ਕਰ ਲੈ ਜਿੰਨਾ ਮਰਜ਼ੀ 10 ਪਰਚੇ ਕਰ ਲੈ, ਕੀ ਫਰਕ ਪੈਂਦਾ।
ਅਸੀਂ ਆਰਤੀ ਨੂੰ ਇੱਥੇ ਪੁੱਛਣਾ ਚਾਹੁੰਦੇ ਆ ਵੀ ਤੂੰ ਇੱਥੇ ਪੰਜਾਬ ਦੇ ਵਿੱਚ ਆ, ਤੈਨੂੰ ਸਿੱਖੀ ਬਾਰੇ ਦੱਸਦੇ ਆ ਵੀ ਸਿੱਖੀ ਕੀ ਹੁੰਦੀ ਹੈ। ਜੇ ਤੈਨੂੰ ਸਿੱਖੀ ਦਾ ਨਹੀਂ ਪਤਾ ਹੈਗਾ ਨਾ, ਤੂੰ ਆਪਣੀ ਬੋਟੀ ਬੰਦ ਰੱਖਿਆ ਕਰ। ਤੂੰ ਸਾਡੇ ਪੰਜਾਬ ਦੇ ਵਿੱਚ ਆ, ਤੇਰਾ ਬੂਥਾ ਨਾ ਕੁੱਟਿਆ। ਇੱਥੇ ਸਾਰੀਆਂ ਬੀਬੀਆਂ ਤੇਰੇ ਤੋਂ ਅੱਕੀਆਂ ਪਈਆਂ, ਤੂੰ ਪੰਜਾਬ 'ਚ ਇੱਕ ਵਾਰੀ ਵੜ ਤਾਂ ਸਹੀ, ਤੈਨੂੰ ਪਤਾ ਲੱਗ ਜੂਗਾ।